ਹਾਂਜੀ, ਤੁਹਾਡਾ ਨਾਮ ਜੀ?
ਬੂਟਾ ਸਿੰਘ ਸ਼ਾਦੀਪੁਰ, ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ।
ਲਗਾਤਾਰ ਤੁਹਾਡੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਪੋਸਟ ਦੀ ਖੇਤੀ ਨੂੰ ਲੈ ਕੇ, ਕੀ ਕਹਿਣਾ ਚਾਹੁੰਦੇ?
ਸਾਥੀਓ, ਅਸੀਂ ਇਹ ਜੋ ਹਾਲਾਤ ਨੇ ਅੱਜ ਪੰਜਾਬ ਦੇ, ਇਹਨਾਂ ਹਾਲਾਤਾਂ ਦੇ ਉੱਤੇ ਸਾਡੀ ਜਥੇਬੰਦੀ ਵੱਲੋਂ ਚਰਚਾ ਹੋਈ। ਅਸੀਂ ਚਿੰਤਤ ਸੀ ਇਹਦੇ ਉੱਤੇ ਵੀ ਜਿਹੜੀ ਜਵਾਨੀ ਹੈ ਪੰਜਾਬ ਦੀ, ਇਹ ਬਿਲਕੁਲ ਖਤਮ ਹੋ ਚੱਲੀ। ਖਾਸ ਕਰਕੇ ਚਿੱਟਾ ਜਿਹੜੇ ਸਿੰਥੈਟਿਕ ਨਸ਼ੇ ਜਿਹਨੂੰ ਹੁਣ ਆਪਾਂ ਕਹਿੰਦੇ ਹਾਂ, ਉਹਨਾਂ ਕਰਕੇ ਪੰਜਾਬ ਦੀ ਜਵਾਨੀ ਬਿਲਕੁਲ ਖਤਮ ਹੋ ਚੱਲੀ। ਉਹਨੂੰ ਬਚਾਉਣ ਵਾਸਤੇ ਇੱਕ ਇਹ ਉਪਰਾਲਾ ਸੀ ਸਾਡੇ ਵੱਲੋਂ ਕੀਤਾ ਗਿਆ ਵੀ ਆਪਾਂ ਯਤਨ ਕਰੀਏ, ਜ਼ੋਰ ਲਾਈਏ, ਕੁਛ ਆਪਾਂ ਹਿੱਸਾ ਪਾਈਏ ਇਹਦੇ ਵਿੱਚ, ਜੇ ਪੰਜਾਬ ਦੀ ਜਵਾਨੀ ਜਿਹੜੀ ਉਹ ਬਚਾਉਣ ਵਾਸਤੇ ਸਰਕਾਰਾਂ ਇਸ ਪਾਸੇ ਨੂੰ ਵਧਣ। ਇਹਦੇ ਸੰਬੰਧ ਵਿੱਚ ਅਸੀਂ ਪਿਛਲੇ ਸਾਲ ਲਾਇਆ ਸੀਗਾ ਧਰੇੜੀ ਟੋਲ ਪਲਾਜ਼ੇ ਦੇ ਉੱਤੇ ਤੇ ਐਤਕਾਂ ਕਾਲਾ ਝਾੜ ਟੋਲ ਪਲਾਜ਼ੇ ਦੇ ਉੱਤੇ ਇੱਕ ਹਫ਼ਤੇ ਵਾਸਤੇ 3 ਤਰੀਕ ਤੋਂ 10 ਤਰੀਕ ਤੱਕ ਇੱਥੇ ਬੈਠੇ ਹਾਂ ਤੇ ਇਹੀ ਹੋਕਾ ਦੇ ਰਹੇ ਹਾਂ ਕਿ ਸਰਕਾਰ ਜਿਹੜੀ ਏ ਉਹ ਵਿਸ਼ੇਸ਼ ਧਿਆਨ ਦੇਵੇ ਇੱਧਰ। ਪੰਜਾਬ ਦੀ ਜਵਾਨੀ ਨੂੰ ਬਚਾਉਣ ਵਾਸਤੇ ਖਸਖਸ ਦੀ ਖੇਤੀ ਜਿਹੜੀ ਏ ਉਹ ਜ਼ਰੂਰੀ ਹੈ।
ਲਗਾਤਾਰ ਚਿੱਟੇ ਦਾ ਦੌਰ ਨਜ਼ਰ ਆ ਰਿਹਾ, ਬਹੁਤ ਚਿੱਟਾ ਵਿਕ ਵੀ ਰਿਹਾ, ਮੌਤਾਂ ਵੀ ਹੋ ਰਹੀਆਂ ਨੇ। ਕੀ ਲੱਗਦਾ ਸਰਕਾਰ ਇਹਦੇ ਵੱਲ ਧਿਆਨ ਨਹੀਂ ਦੇ ਰਹੀ?
ਵੇਖੋ, ਸਰਕਾਰ ਨੇ ਹੋਰ ਪਾਸੇ ਨੂੰ ਧਿਆਨ ਦੇਣਾ ਸ਼ੁਰੂ ਕਰਤਾ, ਠੀਕ ਹੈ, ਉਹ ਆਪਣੇ ਸਿਸਟਮ ਦੇ ਨਾਲ ਉਹ ਕਹਿ ਰਹੇ ਨੇ ਕਿ ਵਧੀਆ। ਜਿੰਨਾ ਚਿਰ ਇਹਦੀ ਚੈਨ ਨਹੀਂ ਟੁੱਟਦੀ, ਜਿਹੜੇ ਮਗਰਮੱਛ ਬੈਠੇ ਆ। ਕੱਲ੍ਹ ਸਾਡੇ ਉੱਥੇ ਇੱਕ ਆਗੂ ਹੈ ਸਰਕਾਰ ਦਾ, ਉਹਦੇ ਕੋਲ ਚੋਖਾ ਮਾਲ ਫੜਿਆ ਗਿਆ ਕੱਲ੍ਹ ਪਟਿਆਲੇ ਦੇ ਵਿੱਚ। ਕੱਲ੍ਹ ਉਹਦੀ ਮੈਂ ਖਬਰ ਪੜ੍ਹੀ ਹੈ, ਪਤਾ ਨਹੀਂ 2 ਦਿਨ ਪਹਿਲਾਂ ਦੀ ਕਿ ਕਿੱਦਣ ਦੀ ਏ। ਉਹਦੇ ਕੋਲੋਂ ਕੱਲ੍ਹ ਚੋਖਾ ਮਾਲ ਫੜਿਆ ਗਿਆ। ਕੌਣ ਵੇਚ ਰਿਹਾ? ਸਰਕਾਰਾਂ ਦੀ ਛਤਰ ਛਾਇਆ ਦੇ ਥੱਲੇ ਚੱਲਦਾ। ਉਦੋਂ ਪਹਿਲਾਂ ਇੱਕ ਦਿਨ ਪੁਲਿਸ ਵਾਲੀ ਫੜੀ ਗਈ ਕੁੜੀ ਇੱਕ। ਮਤਲਬ ਚੱਲ ਇਸੇ ਤਰ੍ਹਾਂ ਰਿਹਾ ਹੈ। ਜਿੰਨਾ ਚਿਰ ਵੱਡੇ ਮਗਰਮੱਛ ਜਿਹੜੇ ਨੇ ਉਹਨਾਂ ਦੀ ਪੂਛ ਨਹੀਂ ਕੱਟੀ ਜਾਂਦੀ, ਓਨਾ ਚਿਰ ਗੱਲ ਇਹ ਨਹੀਂ ਬਣਦੀ।
ਤਾਂ ਤੁਹਾਡੇ ਮੁਤਾਬਿਕ ਜੇਕਰ ਪੋਸਟ ਦੀ ਖੇਤੀ ਸ਼ੁਰੂ ਹੁੰਦੀ ਹੈ ਤਾਂ ਕਿੰਨਾ ਕੁ ਲਾਭ ਹੋਣਾ ਹੈ? ਤਾਂ ਲੱਗਦਾ ਹੈ ਵੀ ਜਿਹੜੀ ਜਵਾਨੀ ਹੈ ਤਾਂ ਉਹ ਨਸ਼ੇ ਤੋਂ ਰਹਿਤ ਹੋ ਸਕਦੀ ਹੈ?
ਅਸੀਂ ਇਹੀ ਰਾਏ ਮਸ਼ਵਰਾ ਕਰਕੇ ਡਾਕਟਰਾਂ ਦੇ ਨਾਲ, ਕਈਆਂ ਦੇ ਨਾਲ ਸਲਾਹਬਾਤ ਕੀਤੀ ਸੀ, ਹੋਰ ਸੂਝਵਾਨ ਜਿਹੜੇ ਲੋਕ ਇਹਦੇ ਬਾਰੇ 'ਚ ਖਿਆਲ ਰੱਖਦੇ ਨੇ, ਅਸੀਂ ਸਾਰਿਆਂ ਨਾਲ ਗੱਲਬਾਤ ਕਰਨ ਤੋਂ ਬਾਅਦ ਇਸ ਪਾਸੇ ਨੂੰ ਵਧੇ ਸੀ। ਡਾਕਟਰ ਗਾਂਧੀ ਨੇ ਵੀ ਬੜਾ ਇਸ ਗੱਲ ਦੇ ਉੱਤੇ ਕੀਤਾ ਸੀ ਔਰ ਉਹਨਾਂ ਨੇ ਵੀ ਇਹ ਗੱਲ ਕਹੀ ਸੀ, ਅਸੀਂ ਵੀ ਕਹਿ ਰਹੇ ਹਾਂ ਬਈ ਅੱਜ ਤੱਕ ਇਹ ਫੀਮ ਜਾਂ ਭੁੱਕੀ ਖਾ ਕੇ ਅੱਜ ਤੱਕ ਬੰਦਾ ਕੋਈ ਮਰਦਾ ਨਹੀਂ ਵੇਖਿਆ, ਵੀ ਕਿਤੇ ਪਾਸਿਓਂ ਵੀ ਕੋਈ ਇਹ ਗੱਲ ਆਈ ਹੋਵੇ ਵੀ ਆਹ ਫੀਮ ਖਾ ਕੇ ਬੰਦਾ ਮਰ ਗਿਆ ਜਾਂ ਭੁੱਕੀ ਖਾ ਕੇ ਮਰ ਗਿਆ। ਔਰ ਜਿਹੜਾ ਚਿੱਟਾ, ਇਹਦੇ ਨਾਲ ਰੋਜ਼ਾਨਾ ਮੌਤਾਂ ਹੋ ਰਹੀਆਂ ਨੇ। ਅਸੀਂ ਇਹਦੀ ਇੱਕ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਇੱਕ 90 ਸਾਲ ਦਾ ਲੈ ਆਓ, ਜਿਹਨੇ ਜਵਾਨੀ ਤੋਂ ਲੈ ਕੇ ਸ਼ੁਰੂ ਤੋਂ ਲੈ ਕੇ ਖਾਧੀ ਹੋਵੇ, 70 ਸਾਲ ਘੱਟੋ ਘੱਟ ਉਹਨੇ ਖਾਧੀ ਹੋਵੇ ਫੀਮ ਜਾਂ 60 ਸਾਲ ਖਾਧੀ ਹੋਵੇ, ਤੇ ਅੱਜ ਉਹਦੀ 90 ਸਾਲ ਦੀ ਏਜ ਹੈ, ਉਹਦੇ ਟੈਸਟ ਕਰਾ ਲਓ। ਤੇ ਜਿਹੜਾ ਚਿੱਟਾ ਪੀਂਦਾ ਹੋਵੇ, ਖਾਂਦਾ ਹੋਵੇ, ਨਸ਼ੇ ਨੁਸ਼ੇ ਦੇ ਟੀਕੇ ਜਿਹੜੇ ਨੇ ਉਹ ਲਾਉਂਦਾ ਹੋਵੇ, ਉਹ ਬੇਸ਼ੱਕ 30 ਸਾਲ ਦਾ ਹੋਵੇ ਤੇ 2-4 ਸਾਲ ਉਹਨੂੰ ਇਹ ਕੰਮ ਕਰਦਿਆਂ ਨੂੰ ਹੋ ਗਏ ਹੁਣ, ਉਹਦੇ ਟੈਸਟ ਕਰਾ ਲਿਓ। ਉਹਦੀ ਮਸ਼ੀਨਰੀ ਤੇ 90 ਸਾਲ ਵਾਲੇ ਦੀ ਮਸ਼ੀਨਰੀ ਦਾ ਤੁਸੀਂ ਵੇਖ ਲਓ ਵੀ ਕਿੰਨਾ ਫਰਕ ਆ। 90 ਸਾਲ ਵਾਲੇ ਦੀ ਜਿਹੜੀ ਉਹ ਸਹੀ ਆਊਗੀ ਤੇ ਜਿਹੜਾ 5-4 ਸਾਲ ਵਾਲਾ 30 ਸਾਲ ਦਾ ਮੁੰਡਾ, ਉਹਦੀ ਅੰਦਰੋਂ ਮਸ਼ੀਨਰੀ ਸਾਰੀ ਫੇਲ ਹੋਊਗੀ। ਅਸੀਂ ਇਸ ਕਰਕੇ ਕਹਿ ਰਹੇ ਹਾਂ ਕਿ ਜਵਾਨੀ ਖਤਮ ਹੋ ਰਹੀ ਏ, ਇਹਨੂੰ ਸਰਕਾਰਾਂ ਨੂੰ ਵਿਸ਼ੇਸ਼ ਧਿਆਨ ਇੱਧਰ ਦੇਣਾ ਚਾਹੀਦਾ। ਵਿਕਾਸ ਵੀ ਹੋਣਗੇ ਸਾਰੇ, ਵਿਕਾਸ ਵੀ ਹੁੰਦਾ ਰਹੂਗਾ, ਸਾਰਾ ਕੁਝ ਹੋਊਗਾ, ਲੇਕਿਨ ਜੇ ਜਵਾਨੀ ਉਹ ਨਾ ਰਹੀ ਤੇ ਫਿਰ ਕਰਾਂਗੇ ਕੀ? ਜਵਾਨੀ ਬਚਾਉਣੀ ਜ਼ਰੂਰੀ ਹੈ, ਉਹਦੇ ਕਰਕੇ ਸਾਡਾ ਉਪਰਾਲਾ ਹੈ।
10 ਤਰੀਕ ਨੂੰ ਅਖੀਰਲਾ ਦਿਨ ਹੈ ਕੈਂਪ ਦਾ, ਤੇ ਕੀ ਜਿਹੜੀ ਰਣਨੀਤੀ?
ਬਸ 10 ਇਹਦੇ ਵਿੱਚ ਕੋਈ ਨਵੀਂ ਰਣਨੀਤੀ ਨਹੀਂ ਕੋਈ ਵੀ ਇਹਦੇ 'ਚ, ਇਹਦੇ ਪ੍ਰਚਾਰ ਆ। ਅਸੀਂ ਬਹਿ ਕੇ ਪ੍ਰਚਾਰ ਕਰ ਰਹੇ ਹਾਂ, ਸਰਕਾਰ ਤੋਂ ਮੰਗ ਕਰਦੇ ਹਾਂ। ਉਧਰ ਨੇੜੇ ਨੇੜੇ ਵਾਲੇ ਪਿੰਡਾਂ ਨੂੰ ਆਪਾਂ ਸੱਦਾ ਦਿੱਤਾ ਹੋਇਆ, ਉੱਥੇ 2-3 ਘੰਟੇ ਬੈਠ ਕੇ ਆਪਾਂ ਆਪਸ 'ਚ ਵਿਚਾਰਾਂ ਕਰਾਂਗੇ, ਚਰਚਾ ਕਰਾਂਗੇ ਵੀ ਇਹ ਕਿਵੇਂ ਹੋਣਾ ਚਾਹੀਦਾ ਹੈ ਤੇ ਆਪਣੀ ਆਵਾਜ਼ ਹੈ ਜਿਹੜੀ ਲੋਕਾਂ ਦੇ ਇਕੱਠ ਦੇ ਮੁਤਾਬਕ ਇਹਨੂੰ ਸਰਕਾਰ ਤੱਕ ਪਹੁੰਚਾਉਣ ਦਾ ਯਤਨ ਕਰਾਂਗੇ ਕਿ ਸਰਕਾਰ ਤੱਕ ਗੱਲ ਜਾਵੇ, ਸਰਕਾਰ ਇਹਨੂੰ ਵਿਚਾਰੇ। ਪਿਛਲੇ ਦਿਨੀ ਅਸੈਂਬਲੀ ਦੇ ਵਿੱਚ ਵੀ ਇਹ ਮੁੱਦਾ ਉੱਠਿਆ, ਅਸੈਂਬਲੀ ਵਿੱਚ ਵੀ ਉੱਠਿਆ ਤੇ ਇਹੀ ਤੁਹਾਡੇ ਚੈਨਲ ਦੇ ਜ਼ਰੀਏ ਵੀ ਕਹਿੰਦੇ ਆ ਕਿ ਸਰਕਾਰ ਇੱਥੇ ਗੌਰ ਕਰੇ, ਪੰਜਾਬ ਦੀ ਜਵਾਨੀ ਨੂੰ ਬਚਾਉਣ ਦਾ ਸਰਕਾਰ ਯਤਨ ਕਰੇ, ਬਾਕੀ ਕੰਮ ਸਾਰੇ ਹੁੰਦੇ ਰਹਿਣਗੇ।